ਕੌਡੀ, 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 ਕੌਡੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। 7 ਸਤੰਬਰ ਨੂੰ ਪੰਜਾਬ ਸਪੋਰਟਸ ਕਬੱਡੀ ਕਲੱਬ ਸਿਆਟਲ ਵੱਲੋਂ ਕੱਪ ਕਰਾਇਆ ਜਾ ਰਿਹਾ ਤੇ ਅਸੀਂ ਵੀ ਉੱਥੇ ਪਹੁੰਚ ਰਹੇ ਹਾਂ ਤੇ ਆਪਣੀ ਸੰਜੀਵ ਨੰਗਲ ਅੰਬੀਆਂ ਕਬੱਡੀ ਕਲੱਬ ਵੀਰ ਵੀ ਪਹੁੰਚ ਰਹੇ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ 7 ਸਤੰਬਰ ਨੂੰ ਸਿਆਟਲ ਦੇ ਵਿੱਚ ਜ਼ਰੂਰ ਪਹੁੰਚਿਓ।
ਇੱਕ ਬੇਨਤੀ ਕਰਨੀ ਸੀ, 14 ਸਤੰਬਰ 2025 ਨੂੰ ਬਾਰਸਲੋਨਾ ਸਪੇਨ ਦੇ ਵਿੱਚ ਬਹੁਤ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ ਤੇ ਇਹ ਕਬੱਡੀ cup young kabaddi club Spain, Doaba sports club Spain ਵੱਲੋਂ ਕਰਵਾਇਆ ਜਾ ਰਿਹਾ। ਤੇ ਮੈਂ ਸਾਰੇ ਦਰਸ਼ਕਾਂ ਨੂੰ ਅਪੀਲ ਕਰਦਾ ਵੀ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ ਜੀ, 14 ਸਤੰਬਰ 2025। Thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਜੀ ਦਾ ਦਾਸ ਮੱਖਣ ਅਲੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਹੋਏ ਹੈ, ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਸੋ ਉਹਨਾਂ ਦੀ ਇਮਦਾਦ ਬਹੁਤ ਸਾਰੀਆਂ ਜਥੇਬੰਦੀਆਂ, NGOs, ਕਲੱਬਾਂ, ਨੌਜਵਾਨ, NRI ਵੀਰ ਕਰ ਰਹੇ ਨੇ। ਸੋ ਇਸੇ ਤਰ੍ਹਾਂ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੀ ਸਰਪ੍ਰਸਤੀ ਦੇ ਹੇਠ ਸਾਰੀਆਂ ਕਲੱਬਾਂ ਨੇ ਬਹੁਤ ਸਾਰਾ ਸਹਿਯੋਗ ਭੇਜਿਆ ਹੈ। ਸੋ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਨੇ ਬਹੁਤ ਸਾਰਾ ਸਹਿਯੋਗ ਭੇਜਿਆ ਹੈ। ਸੋ ਇਸੇ ਤਰ੍ਹਾਂ DFW sports club ਦੇ ਸਾਡੇ ਸਤਿਕਾਰਯੋਗ ਸੋਨੂ ਢਿੱਲੋਂ ਜੀ, ਸਰਦਾਰ ਗੁਰਮੇਲ ਸਿੰਘ ਢੇਸੀ ਜੀ, ਸਰਦਾਰ ਅਜਮੇਰ ਸਿੰਘ ਜੀ, ਜਸਵਿੰਦਰ ਰੰਧਾਵਾ ਜੀ, ਪੈਨੀ ਸਿੱਧੂ ਜੀ ਤੇ ਜੋਗਾ ਸੰਧੂ, ਸੋ ਸਾਰੇ ਕਲੱਬ ਦੇ ਮੈਂਬਰਾਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਇਹਨਾਂ ਦਾ 2025 ਦਾ DFW sports club Dallas USA ਦਾ ਜੋ ਟੂਰਨਾਮੈਂਟ ਸੀਗਾ, ਉਹ ਇਸ ਸਾਲ ਨਹੀਂ ਕਰਵਾਇਆ ਜਾਏਗਾ। ਸਾਰੇ ਕਲੱਬ ਦੇ ਮੈਂਬਰ ਮਿਲ ਕੇ ਇਹ ਇਮਦਾਦ ਜਿਹੜੀ ਹੈ, ਹੈਲਪ ਭੇਜਣਗੇ ਪੰਜਾਬ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਦੇ ਵਾਸਤੇ। ਇਸੇ ਤਰ੍ਹਾਂ ਤੁਸੀਂ ਵੀ ਵੱਧ ਤੋਂ ਵੱਧ ਸਹਿਯੋਗ ਕਰੋ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ। ਸੋ ਸਤਿ ਸ੍ਰੀ ਅਕਾਲ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।